ਆਪਾਂ ਨੂੰ ਅੰਮ੍ਰਿਤਸਰ ਵਾਲਿਆਂ ਨੂੰ ਸਾਰਿਆਂ ਨੂੰ thank you ਕਿ ਲਵ you ਭਰਾਵਾਂ ਨੂੰ ਸਾਰਿਆਂ ਨੂੰ। ਓਕੇ, ਆਪਣੇ ਵੱਲੋਂ ਬਹੁਤ ਵਧੀਆ ਲੱਗਾ ਆਪਾਂ ਨੂੰ।
ਸੋਨੂ ਸੀਤੋ ਵਾਲੇ ਭਾਈ ਦਾ thanks ਕਰਨਾ ਚਾਹੁੰਦਾ, ਜਿਨ੍ਹਾਂ ਨੇ ਆਏ ਤੇ ਸਾਨੂੰ ਸਪੋਰਟ ਕੀਤਾ, ਠੀਕ ਹੈ ਜੀ। ਤੇ ਤੁਹਾਡੇ ਸਾਰੇ ਆਪਣੇ ਵੀਰ ਭਰਾਵਾਂ ਦਾ, ਮੀਡੀਆ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ, ਜਿਹੜਾ ਸਾਡੇ ਸਾਨੂੰ ਇੱਕ ਹਾਈਪ ਦੇਣ ਲਈ, ਸਾਨੂੰ ਐਨਕਰੇਜ ਕਰਨ ਲਈ ਕਿ ਆਪਾਂ ਆਪਣਾ ਕੰਮ ਨੂੰ ਵਧਾਈਏ। ਬਹੁਤ ਬਹੁਤ thank you.
ਜਿਹੜੇ ਜਿਹੜੇ ਛੇੜਖਾਨੀ ਵਾਲੇ ਵੀ ਤਾਂ ਆਪਾਂ ਨੂੰ ਆਪਾਂ ਨੂੰ ਮਾੜੇ ਲੱਗਦੇ ਆ। ਆਪਾਂ ਨੂੰ ਬਹੁਤ ਵਧੀਆ ਲੱਗਾ ਤੇ ਆਪਣੇ ਵੱਲੋਂ ਜਿਹੜੇ ਸਰੋਤੇ ਸੀ ਆਪਣੇ ਵੱਲੋਂ ਬਹੁਤ ਵਧੀਆ ਵਧੀਆ ਤੇ ਲੱਗਦਾ ਆਪਾਂ ਨੂੰ। ਜਿਹੜੇ ਜਿਹੜੇ ਛੇੜਖਾਨੀ ਵਾਲੇ ਵੀ ਤਾਂ ਆਪਾਂ ਨੂੰ ਆਪਾਂ ਨੂੰ ਮਾੜੇ ਲੱਗਦੇ ਆ।
ਹੱਥ ਤੇ ਕੀ ਹੋਇਆ ਜੀ?
ਇਹ ਕੋਈ ਨਹੀਂ ਹੋਇਆ।
ਗਾਣੇ ਕਿਹੜੇ ਨਵੇਂ ਆ ਰਹੇ ਗਾਣੇ ਤੁਹਾਡੇ?
ਆਪਣੇ ਗਾਣੇ ਦੇ ਆਪਾਂ ਆਪਾਂ ਕਰਾਂਗੇ, ਨਵੇਂ ਨਵੇਂ ਗਾਣੇ ਕਰਾਂਗੇ ਆਪਾਂ।
ਸੋਨੂ ਜੀ, ਹੱਥ ਤੇ ਕੀ ਹੋਇਆ ਹੱਥ?
ਕੋਈ ਨਹੀਂ ਹੋਇਆ।
ਗੱਲ ਚੱਲਣ ਦੀ।
ਅੰਮ੍ਰਿਤਸਰੀਆਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਆਪਣੇ ਵੱਲੋਂ ਬਹੁਤ ਵਧੀਆ ਅੰਮ੍ਰਿਤਸਰ ਵਾਲੇ ਵੀ ਧੰਨਵਾਦ ਤੇ ਭਰਾਵਾਂ ਦਾ।
ਗੱਲ ਚੱਲਣ ਦੀ ਵੀ ਤੁਹਾਨੂੰ ਸਰਪੰਚੀ ਦੀਆਂ ਵੋਟਾਂ 'ਚ ਖਿਲਾਰਨਾ ਵਾ ਗੱਲ।
ਦਾ ਸਾਰਿਆਂ ਦਾ। ਆਪਾਂ ਨੂੰ ਅੰਮ੍ਰਿਤਸਰ ਵਾਲਿਆਂ ਨੂੰ ਸਾਰਿਆਂ ਨੂੰ thank you ਕਿ ਲਵ you ਭਰਾਵਾਂ ਨੂੰ ਸਾਰਿਆਂ ਨੂੰ। ਓਕੇ, ਆਪਣੇ ਵੱਲੋਂ ਬਹੁਤ ਵਧੀਆ ਲੱਗਾ ਆਪਾਂ ਨੂੰ।
ਸੋਨੂ ਜੀ, ਦਵਾਈ ਲਓ।
ਹੱਥ ਦੀ ਇੰਨੇ ਦੀ ਨਹੀਂ ਪ੍ਰੋਬਲਮ ਕੋਈ, ਇੰਨੀਆਂ ਕਿ ਚੱਲਦੀਆਂ ਰਹਿੰਦੀਆਂ।
ਠੀਕ ਹੈ, ਅੰਮ੍ਰਿਤਸਰੀਆਂ ਨੇ ਪਿਆਰ ਦਿੱਤਾ?
ਹਾਂਜੀ ਹਾਂਜੀ ਹਾਂਜੀ।
ਕਿੰਨਾ ਕੁ ਪਿਆਰ ਮਿਲਿਆ?
ਇਹ ਬਹੁਤ ਵਧੀਆ ਲੱਗਾ ਆਪਾਂ ਨੂੰ।
ਮੇਰਾ ਨਾਮ ਚੇਤਨ ਵੈਦ, ਮੇਰੇ ਰੈਸਟੋਰੈਂਟ ਦਾ ਨਾਮ ਟਿਕਟੌਕ ਫੂਡਸ, ਠੀਕ ਹੈ ਜੀ। ਆਪਾਂ ਇਹ ਆਪਣਾ ਨਵਾਂ ਰੈਸਟੋਰੈਂਟ ਸ਼ੁਰੂ ਕੀਤਾ ਆ, ਠੀਕ ਹੈ ਜੀ। ਟਿਕਟੌਕ ਫੂਡਸ ਦੇ ਨਾਮ ਤੋਂ ਰੈਸਟੋਰੈਂਟ ਆ ਮੇਰਾ, ਬਾਂਕੇ ਬਿਹਾਰੀ ਗਲੀ, ਬਟਾਲਾ ਰੋਡ, ਪਿੱਲਰ ਨੰਬਰ ਇਕਾਹਠ ਦੇ ਸਾਹਮਣੇ ਬਾਂਕੇ ਬਿਹਾਰੀ ਗਲੀ ਜਾਂਦੀ, ਬਹੁਤ ਮਸ਼ਹੂਰ ਗਲੀ ਹੈ ਜੀ ਤੇ ਫੈਮਿਲੀ ਰੈਸਟੋਰੈਂਟ ਹੈ ਜੀ, ਬਿਲਕੁਲ ਫੈਮਿਲੀ ਰੈਸਟੋਰੈਂਟ ਆ। ਆਪਣਾ ਵੈਜ ਨਾਨ ਵੈਜ ਢਾਬਾ ਵੀ ਆ, ਚਾਈਨੀਜ਼ ਫੂਡ ਵੀ ਆ, ਸਭ ਹਰ ਤਰ੍ਹਾਂ ਦਾ ਕੁਜ਼ੀਨ ਆ। ਨਾਰਥ ਇੰਡੀਅਨ, ਚਾਈਨੀਜ਼, ਮੈਕਸੀਕਨ, ਸਾਰੇ ਕੁਜ਼ੀਨ ਆ ਆਪਣੇ ਕੋਲ। ਤੁਸੀਂ ਆਓ, ਆਪਣੀ ਫੈਮਿਲੀ ਨਾਲ ਪ੍ਰੋਪਰ ਡਾਈਨਿੰਗ ਕਰੋ, ਵਧੀਆ ਫੂਡ ਟੇਸਟ ਕਰੋ, ਸਭ ਕੁਝ ਵਧੀਆ। ਮੈਂ ਅੱਜ ਭੋਲੇ ਭਰਾ ਤੇ ਸੋਨੂ ਮੁਸ ਆਪਣਾ ਸੋਨੂ ਸੋਨੂ ਸੀਤੋ ਵਾਲੇ ਭਾਈ ਦਾ thanks ਕਰਨਾ ਚਾਹੁੰਦਾ ਜਿਨ੍ਹਾਂ ਨੇ ਆਏ ਤੇ ਸਾਨੂੰ ਸਪੋਰਟ ਕੀਤਾ, ਠੀਕ ਹੈ ਜੀ। ਤੇ ਤੁਹਾਡੇ ਸਾਰੇ ਆਪਣੇ ਵੀਰ ਭਰਾਵਾਂ ਦਾ, ਮੀਡੀਆ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ, ਜਿਹੜਾ ਸਾਡੇ ਸਾਨੂੰ ਇੱਕ ਹਾਈਪ ਦੇਣ ਲਈ, ਸਾਨੂੰ ਐਨਕਰੇਜ ਕਰਨ ਲਈ ਕਿ ਆਪਾਂ ਆਪਣਾ ਕੰਮ ਨੂੰ ਵਧਾਈਏ। ਬਹੁਤ ਬਹੁਤ।
ਤੁਹਾਡਾ ਮੀਡੀਆ ਦਾ ਜਿਹੜਾ ਸਾਡਾ ਇੱਥੇ ਪਹੁੰਚਿਆ, ਧੰਨਵਾਦ, thank you ਜੀ।
ਕੀ ਕਹਿਣਾ ਚਾਹੁੰਦੇ ਹੋ? ਸਿੱਧੂ ਵਾਲੀ ਹੋਈ ਆਇਆ ਜੀ ਨਾਲ।
ਸੀਤੋ ਵਾਲੀਆ ਭਰਾ ਇਸ ਟਾਈਮ ਠੰਡਾ ਆ ਤੇ ਬਾਕੀ ਕੋਈ ਨਹੀਂ, ਹੋ ਜਾਊਗਾ ਐਨ। ਤੁਸੀਂ ਸੋਨੂ ਭਰਾ ਘਰ ਬਣ ਗਿਆ ਭਰਾ ਦਾ, ਸਭ ਤੋਂ ਵੱਡੀ ਮੇਨ ਗੱਲ ਸੀ ਘਰ ਦੀ ਛੱਤ ਬਣ ਗਈ ਆ ਤੇ ਸੱਟ ਕਰਕੇ ਵਿਚਾਰਾ ਬੈਠਾ ਆ ਤੇ ਬਹੁਤ ਘੈਂਟ ਇਨਸਾਨ ਹੈ ਸੋਨੂ।
ਸੱਟ ਲੱਗੀ ਆ। ਬੈਂਡਡ ਕੋ ਬੈਂਡਡ ਲੈ ਲਗਾ ਲੈ ਲਗਾ।
ਬਹੁਤ ਘੈਂਟ ਰੈਸਟੋਰੈਂਟ ਆ, ਬਾਰ ਵੀ ਆ ਭਾਈ ਆਪਣਾ।
ਨਹੀਂ ਨਹੀਂ, ਹਰ ਫੈਮਿਲੀ ਰੈਸਟੋਰੈਂਟ।
ਫੈਮਿਲੀ ਰੈਸਟੋਰੈਂਟ ਹੈ, ਬਹੁਤ ਵਧੀਆ। ਸਾਰਿਆਂ ਨੂੰ ਇਹੀ ਕਹਿਣਾ ਅੰਮ੍ਰਿਤਸਰ ਵਾਲਿਆਂ ਨੂੰ ਕਿ ਸਾਰੇ ਜਾਣੇ ਇੱਥੇ ਵਿਜ਼ਿਟ ਕਰੋ। ਚਾਈਨੀਜ਼ ਫੂਡ ਵੀ ਇੱਥੇ ਬਹੁਤ ਵਧੀਆ, ਫੈਮਿਲੀ ਦੇ ਬਹਿਣ ਵਾਲਾ ਰੈਸਟੋਰੈਂਟ ਹੈ। ਸਾਰੇ ਜਾਣੇ ਵਿਜ਼ਿਟ ਕਰੋ ਟਿਕਟੌਕ ਰੈਸਟੋਰੈਂਟ ਆਪਣੇ ਚੇਤਨ ਭਾਈ ਅੰਮ੍ਰਿਤਸਰ।